ਅੱਜ ਦੀ ਕਹਾਣੀ ਹੈ ਉਸ ਨੌਜਵਾਨ ਦੀ ਜਿਸ ਨੇ ਬੱਕਰੀਆਂ ਚਾਰਦੇ ਨੇ ਵੀ ਆਪਣੇ ਪ੍ਰੋਫੈਸਰ ਬਣਨ ਦੇ ਸੁਪਨੇ ਨੂੰ ਮਰਨ ਨਹੀਂ ਦਿੱਤਾ। ਆਓ ਜਾਣਦੇ ਹਾਂ ਕੋਮਲਦੀਪ ਦੀ ਜ਼ੁਬਾਨੀ ਕਿ ਇਹ ਸਫ਼ਰ ਉਸ ਲਈ ਕਿੰਨਾ ਕੁ ਔਖਾ ਰਿਹਾ ਹੈ।
ਮੇਰਾ ਨਾਮ ਕੋਮਲਦੀਪ ਸਿੰਘ ਹੈ, ਮੈਂ ਬੋਹਾ ਦਾ ਰਹਿਣ ਵਾਲਾ ਗਾ। ਮੈਂ ਹੁਣੇ ਹੁਣੇ ਆਪਣੀ UGC NET 2025 ਦੀ ਪ੍ਰੀਖਿਆ ਕੁਆਲੀਫਾਈ ਕੀਤੀ ਹੈ, ਜਿਹਦੇ ਵਿੱਚ ਮੇਰਾ ਸਬਜੈਕਟ ਇੰਗਲਿਸ਼ ਸੀਗਾ। ਇਸ ਸਬਜੈਕਟ ਨੂੰ ਕੁਆਲੀਫਾਈ ਕਰਨ ਦੇ ਲਈ ਮੈਂ ਜੋ ਜਨਵਰੀ ਦੇ ਵਿੱਚ ਆਪਣੀ ਤਿਆਰੀ ਸ਼ੁਰੂ ਕਰੀ ਸੀ। ਇਸ ਪੇਪਰ ਨੂੰ ਤਿਆਰ ਕਰਨ ਦੇ ਲਈ ਜਿਹੜਾ ਮੈਂ ਆਪਣਾ ਇੰਗਲਿਸ਼ ਦਾ ਲਿਟਰੇਚਰ ਕੀਤਾ ਵਰਲਡ ਦਾ, ਅਤੇ ਫਸਟ ਪੇਪਰ ਦੇ ਲਈ teaching aptitude, general aptitude and math ਅਤੇ ਰੀਜਨਿੰਗ ਉਹਦਾ ਸਿਲੇਬਸ ਸੀਗਾ। ਇਹ ਸਾਰੇ ਪੇਪਰ ਸਿਲੇਬਸ ਨੂੰ ਤਿਆਰ ਕਰਦੇ ਕਰਦੇ ਮੈਂ ਆਪਣਾ ਜਿਹੜਾ UGC NET 2025 ਦਾ ਪੇਪਰ ਕੁਆਲੀਫਾਈ ਕੀਤਾ। ਸਾਰੀ ਮੈਂ ਸੈਲਫ ਸਟੱਡੀ ਕੀਤੀ ਹੈ, ਇਹਦੇ ਵਾਸਤੇ ਕੋਈ ਸਪੈਸ਼ਲ ਬੈਚ ਜਾਂ ਮੈਂ ਕੋਚਿੰਗ ਨਹੀਂ ਲਈ ਹੈਗੀ। ਨਾਲ ਵਿੱਚ ਘਰ ਦੇ ਵਿੱਚ ਬੱਕਰੀਆਂ ਰੱਖੀਆਂ ਹੋਈਆਂ ਨੇ, ਬੱਕਰੀਆਂ ਦਾ ਕੰਮ ਕਰਦੇ ਹੈਗੇ, ਮੁਰਗੇ ਨੇਗੇ ਘਰ ਦੇ ਵਿੱਚ, ਜਾਂ ਬਸ ਹੋਰ ਘਰ ਦੇ ਨਾਰਮਲ ਕੰਮ ਕਰਦੇ ਰਹਿੰਦੇ ਹਾਂ। ਟੈਸਟ ਦੀ ਤਿਆਰੀ ਦੇ ਦੌਰਾਨ ਜਿਹੜੀਆਂ ਮੇਨ ਸਮੱਸਿਆਵਾਂ ਸੀਗੀਆਂ, ਇੱਕ ਤਾਂ ਮਟੀਰੀਅਲ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਸੀ। ਹਾਂ, ਬੋਹਾ, ਮਾਨਸਾ, ਬੁਢਲਾਡੇ, ਬਠਿੰਡੇ ਕਿਤੋਂ ਵੀ ਮੈਨੂੰ ਨੈੱਟ ਦਾ ਜਿਹੜਾ ਮਟੀਰੀਅਲ ਨਹੀਂ ਸੀ ਮਿਲਿਆ। ਇੰਗਲਿਸ਼ ਦਾ ਖਾਸ ਕਰਕੇ ਥੋੜ੍ਹਾ ਜਿਹਾ ਮਟੀਰੀਅਲ ਮਿਲਣਾ ਔਖਾ ਹੋ ਜਾਂਦਾ ਗਾ, ਦੂਜੇ ਸਬਜੈਕਟਾਂ ਦਾ ਚਲੋ ਮਿਲ ਜਾਂਦਾ ਗਾ, ਅਤੇ ਇਹਦੇ ਕਰਕੇ ਜਿਹੜੀ ਮੈਨੂੰ ਥੋੜ੍ਹੀ ਜਿਹੀ ਦਿੱਕਤ ਆਉਂਦੀ ਰਹੀ। ਦੂਸਰਾ ਮੈਂ ਬੈਚ ਬਾਰੇ ਪਤਾ ਕੀਤਾ ਤਾਂ ਬੈਚ ਥੋੜ੍ਹੇ ਜ਼ਿਆਦਾ ਕੋਸਟਲੀ ਸੀਗੇ। ਉਹਨਾਂ ਕੋਸਟਲੀ ਬੈਚ ਨੂੰ ਮੈਂ ਅਫੋਰਡ ਨਹੀਂ ਸੀ ਕਰ ਸਕਦਾ, ਕਿਉਂਕਿ ਘਰ ਦੇ ਵਿੱਚ ਆਰਥਿਕ ਤੰਗੀ ਵੀ ਥੋੜ੍ਹੀ ਚੱਲਦੀ ਰਹਿੰਦੀ ਸੀ। ਇਹਦੇ ਕਰਕੇ ਮੈਂ ਜਿਹੜਾ ਸੈਲਫ ਸਟੱਡੀ ਕਰਦਾ ਰਿਹਾ ਅਤੇ ਸੈਲਫ ਸਟੱਡੀ ਕਰਕੇ ਮੈਂ ਪੇਪਰ ਤਿਆਰ ਕੀਤਾ ਸੀ।
ਉਸ ਦੇ ਮਾਤਾ ਜੀ ਨੇ ਦੱਸਿਆ ਕਿ ਕਿਵੇਂ ਉਸ ਦੇ ਦੋਨੇ ਪੁੱਤਰ ਪੜ੍ਹਾਈ ਦੇ ਨਾਲ-ਨਾਲ ਘਰ ਦੇ ਕੰਮ ਵੀ ਕਰਦੇ ਹਨ।
ਤੇ ਮੇਰੇ ਦੋ ਬੇਟੇ ਨੇ ਜੀ, ਇੱਕ ਕੋਮਲਦੀਪ ਹੈ, ਇੱਕ ਕਰਨਦੀਪ ਹੈ ਜੀ। ਕਰਨਦੀਪ ਵੀ ਵਧੀਆ ਪੜ੍ਹਦਾ ਜੀ, BA ਦੇ ਵਿੱਚ ਦਾਖਲਾ ਭਰਿਆ ਹੋਇਆ ਗੁਰੂ ਨਾਨਕ ਕਾਲਜ ਦੇ ਵਿੱਚ। ਸਾਨੂੰ ਜਦੋਂ ਕੋਮਲਦੀਪ ਨੇ ਦੱਸਿਆ ਜੀ, ਅਸੀਂ ਰੋਟੀ ਖਾਈ ਜਾਂਦੇ ਸੀਗੇ ਤੇ ਸਾਡੀ ਰੋਟੀ ਵੀ ਅੱਧ ਵਿਚਾਲੇ ਰਹਿ ਗਈ। ਇੰਨੀ ਖੁਸ਼ੀ ਹੋਈ ਕਿ ਸਾਡੇ ਬੱਚੇ ਨੇ ਨੈੱਟ ਪਾਸ ਕੀਤਾ ਗਾ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਤੇ ਸਾਡੀ ਰੋਟੀ ਪਾਣੀ ਸਾਰਾ ਉੱਥੇ ਹੀ ਰਹਿ ਗਿਆ। ਘਰੇ ਵੀ ਸਾਡੇ ਨਾਲ ਕੰਮ ਕਰਾਉਂਦੇ, ਮੈਂ ਸਿਲਾਈ ਦਾ ਕੰਮ ਕਰਦੀ ਹੈਗੀ, ਮੇਰੇ ਨਾਲ ਵੀ ਕਈ ਵਾਰੀ ਹੱਥ ਵਟਾ ਦਿੰਦਾ ਘਰ ਦੇ ਕੰਮ ਦੇ ਵਿੱਚ। ਤੇ ਜਦੋਂ ਵੀ ਮੈਂ ਕਹਿਣਾ ਕਿਸੇ ਕੰਮ ਨੂੰ, ਕਦੇ ਨਹੀਂ ਇਹਨੇ ਐ ਕਹਿਣਾ ਸੀ ਮੰਮੀ ਮੈਂ ਤਾਂ ਵੀ ਨਹੀਂ ਕਰਨਾ ਗਾ, ਤੇ ਆਪਦੀ ਪੜ੍ਹਾਈ ਦਾ ਵੀ ਪੂਰਾ ਖਿਆਲ ਰੱਖਦਾ ਸੀ। ਸਾਨੂੰ ਵੀ ਨਹੀਂ ਕਦੇ ਕੰਮ ਤੋਂ ਜਵਾਬ ਦਿੱਤਾ ਸੀਗਾ ਜੀ ਇਹਨੇ।
ਪਰਿਵਾਰ ਚਲੋ ਕੋਆਪਰੇਟ ਕਰਦੇ ਨੇ ਪੜ੍ਹਾਈ ਨੂੰ ਲੈ ਕੇ। ਆਰਥਿਕ ਤੰਗੀ ਕਰਕੇ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ ਕਦੇ ਪੜ੍ਹਾਈ ਦੇ ਵਿੱਚ, ਪਰ ਮੈਨੂੰ ਕੋਈ ਖਾਸ ਦਿੱਕਤ ਘਰਦਿਆਂ ਨੇ ਆਉਣ ਨਹੀਂ ਦਿੱਤੀ। ਉਹਨਾਂ ਨੇ ਕਹਿਣਾ ਵੀ ਚਲੋ ਮਿਹਨਤ ਆਪਦੀ ਕਰਦੇ ਰਹੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਹਮੇਸ਼ਾ।
ਕੋਮਲਦੀਪ ਦੇ ਆਂਢ ਗੁਆਂਢ ਤੇ ਚਾਚੇ ਤਾਇਆਂ ਵਿੱਚ ਖੁਸ਼ੀ ਦਾ ਮਾਹੌਲ ਹੈ, ਉੱਥੇ ਹੀ ਉਸ ਦਾ ਛੋਟਾ ਭਰਾ ਵੀ ਫੁੱਲਿਆ ਨਹੀਂ ਸਮਾ ਰਿਹਾ।
ਅੱਜ ਬਹੁਤ ਖੁਸ਼ੀ ਹੈ, ਮੇਰੇ ਵੱਡੇ ਭਾਈ ਨੇ ਨੈੱਟ ਕਲੀਅਰ ਕੀਤਾ ਅਤੇ ਸਾਡੇ ਘਰ ਤੋਂ ਖੁਸ਼ੀ ਸਾਂਭੀ ਨਹੀਂ ਜਾਂਦੀ ਅਤੇ ਅੱਜ ਘਰ 'ਚ ਬਹੁਤ ਵਧੀਆ ਮਾਹੌਲ ਆ। ਜਦੋਂ ਵੀ ਕੋਈ ਸੋਸ਼ਲ ਮੀਡੀਆ ਜਾਂ interview ਵਾਲੇ ਆਉਂਦੇ ਨੇ ਤਾਂ ਬਹੁਤ ਖੁਸ਼ੀ ਹੁੰਦੀ ਹੈ। ਛੋਟੇ ਹੁੰਦੇ ਤੋਂ ਵੀ ਇੱਦਾਂ ਹੀ ਹੱਸਦੇ ਖੇਡਦੇ ਰਹਿਣਾ, ਹੁਣ ਵੀ ਇੱਦਾਂ ਹੀ ਮਤਲਬ ਮੈਂ ਗੱਲ ਕਹਿ ਦੇਣੀ ਉਹਨੂੰ ਤਾਂ ਉਹਨੇ ਨਹੀਂ ਟਾਲਣੀ ਕੋਈ, ਉਹਨੇ ਕਹਿ ਦੇਣੀ ਤਾਂ ਮੈਂ ਨਹੀਂ ਕੁਝ ਬੋਲਣਾ। ਇੱਦਾਂ ਹੀ ਵਧੀਆ ਮੋਹ ਪ੍ਰੇਮ ਰਹਿੰਦਾ ਸੀ ਜੀ। ਜਦੋਂ ਮਤਲਬ ਉਹਨੇ ਪੜ੍ਹਨਾ ਹੁੰਦਾ ਤਾਂ ਚਲੋ ਮੈਂ ਕਰ ਦਿੰਦਾ ਕੰਮ, ਜਾਂ ਮੈਂ ਪੜ੍ਹਨਾ ਹੁੰਦਾ ਚਲੋ ਉਹ ਹੈਲਪ ਕਰ ਦਿੰਦਾ। ਬਸ ਇੱਦਾਂ ਹੀ ਮਿਲ ਜੁਲ ਕੇ ਕਰ ਲੈਂਦੇ ਜੀ।
ਮੇਰਾ ਬੱਚਾ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਅਸੀਂ ਇਹਨੂੰ ਇਹ ਹਮੇਸ਼ਾ ਇਹੀ ਕਹਿੰਦੇ ਸੀ, ਬੇਟਾ ਪੜ੍ਹਾਈ ਬਹੁਤ ਜ਼ਰੂਰੀ ਹੈ, ਪੜ੍ਹਾਈ ਤੋਂ ਬਿਨਾਂ ਕੁਛ ਨਹੀਂ ਹੈਗਾ। ਕੰਮ ਵੀ ਬਹੁਤ ਕਰਦਾ ਘਰੇ ਜੀ, ਪਰ ਆਪਦੀ ਪੜ੍ਹਾਈ ਬੰਨੀ ਬਹੁਤ ਧਿਆਨ ਰੱਖਦਾ। ਇਸ ਕਰਕੇ ਇਸ ਨੂੰ ਕਿਹਾ ਸੀ ਵੀ ਤੂੰ ਪੜ੍ਹਾਈ ਬੰਨੀ ਜ਼ਰੂਰ ਰੱਖ, ਧਿਆਨ ਰੱਖ ਆਪਦਾ ਅਤੇ ਕੰਮ ਵੀ ਜ਼ਰੂਰ ਘਰ ਦੇ ਜ਼ਰੂਰੀ ਹੈ। ਔਰ ਮਾਪਿਆਂ ਨੂੰ ਆਪਾਂ ਇਹੀ ਕਹਿੰਦੇ ਹਾਂ ਵੀ ਆਪਦੇ ਬੱਚਿਆਂ ਦੀ ਗੌਰ ਰੱਖੋ ਜੀ, ਨਸ਼ਿਆਂ ਤੋਂ ਬਚਾ ਕੇ ਰੱਖੋ ਅਤੇ ਪੜ੍ਹਾਈ ਵੱਲ ਧਿਆਨ ਦਿਓ, ਘਰ ਦਾ ਕੰਮ ਵੀ ਕਰਵਾਓ, ਪਰ ਪੜ੍ਹਾਈ ਵੀ ਜ਼ਰੂਰੀ ਹੈ।
ਸਵੇਰੇ ਉੱਠਣਾ ਜਲਦੀ, ਪਹਿਲਾਂ ਆਪਣੀ ਘੰਟਾ 2 ਘੰਟੇ ਸਟੱਡੀ ਕਰਨੀ, ਉਸ ਤੋਂ ਬਾਅਦ ਘਰ ਦੇ ਵਿੱਚ ਜੋ ਵੀ ਪਸ਼ੂ ਨੇਗੇ ਉਹ ਪਸ਼ੂਆਂ ਦਾ ਕੰਮ ਕਰਨਾ, ਉਹਨਾਂ ਨੂੰ ਖੇਤ ਛੱਡ ਕੇ ਆਉਣਾ। ਉਸ ਤੋਂ ਬਾਅਦ ਮੈਂ ਕਾਲਜ ਚਲਿਆ ਜਾਂਦਾ ਸੀ, ਕਾਲਜ ਦੇ ਵਿੱਚ ਪੜ੍ਹਾਈ ਕਰਕੇ ਫਿਰ ਘਰ ਆਉਣਾ, ਫਿਰ ਘਰ ਆ ਕੇ ਪੜ੍ਹਾਈ ਕਰਨੀ। ਉਸ ਤੋਂ ਬਾਅਦ ਫਿਰ ਸ਼ਾਮ ਨੂੰ ਖੇਤ 'ਚ ਜਾਣਾ, ਬੱਕਰੀਆਂ ਨੂੰ ਲੈ ਕੇ ਆਉਣਾ, ਸ਼ਾਮ ਨੂੰ ਫਿਰ ਆ ਕੇ ਪੜ੍ਹਾਈ ਕਰਨੀ ਅਤੇ ਰਾਤ ਨੂੰ ਮੈਂ ਦੇਰ ਤੱਕ ਪੜ੍ਹਦਾ ਹੀ ਰਹਿੰਦਾ ਸੀਗਾ। ਮਤਲਬ ਜਦੋਂ ਮੈਨੂੰ ਫਰੀ ਟਾਈਮ ਮਿਲਦਾ ਸੀ, ਮੈਂ ਆਪਦਾ ਪੜ੍ਹਦਾ ਰਹਿੰਦਾ ਸੀਗਾ।
ਸਮਾਜ ਨੂੰ ਵੀ ਅਜਿਹੇ ਨੌਜਵਾਨਾਂ ਦੀ ਮਦਦ ਕਰਨੀ ਚਾਹੀਦੀ ਹੈ ਤੇ ਅਜਿਹੇ ਮਿਹਨਤੀ ਨੌਜਵਾਨ ਹੀ ਆਉਣ ਵਾਲੀਆਂ ਪੀੜ੍ਹੀਆਂ ਲਈ ਸ਼ੀਸ਼ੇ ਦਾ ਕੰਮ ਕਰਦੇ ਹਨ। ਉਮੀਦ ਹੈ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਵੇਗੀ। ਇਸ ਨੂੰ ਆਪਣੇ ਹੋਰ ਦੋਸਤਾਂ ਤੱਕ ਸ਼ੇਅਰ ਕਰੋ ਜੀ। ਧੰਨਵਾਦ।